Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਵਾਲੀ ਸਰਕਾਰ ਚਾਰ ਨਵੰਬਰ ਨੂੰ ਫੈਡਰਲ ਬਜਟ ਕਰੇਗੀ ਪੇਸ਼। ਇਸ ਵਾਰ ਡੈਫਿਸਿਟ ਵਧਣ ਦੀ ਉਮੀਦ। ਐਕਸਟੋਰਸ਼ਨ ਦੇ ਮਾਮਲੇ 'ਚ ਕੈਨੇਡਾ ਵਾਈਡ ਵਾਰੰਟ ਤੇ ਵਿਅਕਤੀ ਨੂੰ ਸਰੀ ਪੁਲਿਸ ਸਰਵਿਸ ਵੱਲੋਂ ਕੀਤਾ ਗਿਆ ਗ੍ਰਿਫਤਾਰ, ਲੰਮੇ ਸਮੇਂ ਤੋਂ ਸੀ ਤਲਾਸ਼। ਬੀਸੀ ਜਨਰਲ ਇੰਪਲਾਈਜ਼ ਯੂਨੀਅਨ ਦੇ ਵੱਲੋਂ ਹੁਣ ਸਰਕਾਰ ਤੇ ਦਬਾਅ ਪਾਉਣ ਦੇ ਲਈ ਨਵੀਂ ਰਣਨੀਤੀ, ਕੁਝ ਸੈਕਟਰਾਂ 'ਚ ਓਵਰਟਾਈਮ ਕੀਤਾ ਬੰਦ, ਮਾਈਨਿੰਗ ਖੇਤਰ ਦੇ ਵਿੱਚ ਵੀ ਹੋਵੇਗੀ ਸਟ੍ਰਾਈਕ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਪੀਐਮ ਮਾਰਕ ਕਾਰਨੀ ਦੀ ਸਰਕਾਰ ਵੱਲੋਂ ਕੈਨੇਡਾ ਦਾ ਆਪਣਾ ਪਹਿਲਾ ਬਜਟ ਪੇਸ਼ ਕਰਨ ਦੀ ਤਾਰੀਖ ਦਾ ਐਲਾਨ ਕਰ ਦਿੱਤਾ ਗਿਆ ਹੈ। ਫਾਈਨੈਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਨੇ ਅੱਜ ਕਿਹਾ ਹੈ ਕਿ ਉਹ ਚਾਰ ਨਵੰਬਰ ਨੂੰ ਫੈਡਰਲ ਬਜਟ ਪੇਸ਼ ਕਰਨਗੇ। ਮੰਗਲਵਾਰ ਨੂੰ ਹਾਊਸ ਦੇ ਕੁਐਸਚਨ ਪੀਰੀਅਡ ਕਾਲ ਦੌਰਾਨ ਉਹਨਾਂ ਇਸ ਦੀ ਜਾਣਕਾਰੀ ਦਿੱਤੀ। ਪ੍ਰਧਾਨ ਮੰਤਰੀ ਨੇ ਪਹਿਲਾਂ ਹੀ ਕਿਹਾ ਹੈ ਕਿ ਉਹਨਾਂ ਦਾ ਇਹ ਬਜਟ ਖਰਚ ਵਿੱਚ ਕਟੌਤੀ ਅਤੇ ਇਨਵੈਸਟਮੈਂਟ ਦੋਵਾਂ ਉੱਪਰ ਫੋਕਸ ਕਰੇਗਾ। ਫੈਡਰਲ ਬਜਟ ਆਮ ਤੌਰ ਤੇ ਅਪ੍ਰੈਲ ਵਿੱਚ ਹੁੰਦਾ ਹੈ, ਪਰ ਲਿਬਰਲਸ ਨੇ ਇਸ ਵਾਰ ਇਸ ਨੂੰ ਫਾਲ ਤੱਕ ਟਾਲ ਦਿੱਤਾ ਸੀ। ਲਿਬਰਲਸ ਕਈ ਹਫ਼ਤਿਆਂ ਤੋਂ ਇਹ ਵੀ ਸੰਕੇਤ ਦੇ ਰਹੇ ਹਨ ਕਿ ਬਜਟ ਅਕਤੂਬਰ ਵਿੱਚ ਪੇਸ਼ ਕੀਤਾ ਜਾਏਗਾ। ਮਿਨੋਰਟੀ ਸਰਕਾਰ ਹੋਣ ਕਾਰਨ ਲਿਬਰਲਾਂ ਨੂੰ ਕਿਸੇ ਇੱਕ ਪਾਰਟੀ ਜਾਂ ਐਮਪੀਜ਼ ਦੇ ਸਹਿਯੋਗ ਦੀ ਜ਼ਰੂਰਤ ਹੋਏਗੀ, ਜਿਸ ਨਾਲ ਇਹ ਬਜਟ ਪਾਸ ਹੋ ਸਕੇ। ਪਰ ਇਸ ਬਜਟ ਵਿੱਚ ਇਨਫਰਾਸਟ੍ਰਕਚਰ ਅਤੇ ਡਿਫੈਂਸ ਉੱਪਰ ਵੱਡੇ ਖਰਚਿਆਂ ਕਾਰਨ ਡੈਫਿਸਿਟ ਬਹੁਤ ਜ਼ਿਆਦਾ ਹੋਏਗਾ। ਦੂਜੇ ਪਾਸੇ ਐਨਡੀਪੀ ਦੇ ਨਾਲ ਸੰਬੰਧਿਤ ਐਮਪੀ ਅਲੈਗਜ਼ੈਂਡਰ ਬੋਲਰਿਸ ਦੇ ਵੱਲੋਂ ਪੱਤਰਕਾਰਾਂ ਤੋਂ ਜਦੋਂ ਪੁੱਛਿਆ ਗਿਆ ਕਿ ਉਹ ਬਜਟ ਨੂੰ ਸਪੋਰਟ ਕਰਨਗੇ, ਤਾਂ ਇਸ ਮਾਮਲੇ ਉੱਤੇ ਉਹਨਾਂ ਆਖਿਆ ਕਿ ਐਨਡੀਪੀ ਯੂਨੀਅਨਾਈਜ਼ਡ ਜੌਬਸ ਅਤੇ ਹਾਊਸਿੰਗ ਦੇ ਲਈ ਰੀਅਲ ਪਲਾਨ ਚਾਹੁੰਦੀ ਹੈ, ਕਿਉਂਕਿ ਇਸ ਸਮੇਂ ਕੈਨੇਡੀਅਨ ਯੂਥ ਦੇ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ, ਜਿਸ ਕਾਰਨ ਉਹ ਚਾਹੁੰਦੇ ਨੇ ਕਿ ਸਰਕਾਰ ਚੰਗੀਆਂ ਜੌਬਸ ਪੈਦਾ ਕਰਨ ਵੱਲ ਧਿਆਨ ਕੇਂਦਰਿਤ ਕਰੇ ਅਤੇ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਨੌਜਵਾਨਾਂ 'ਚ ਤਣਾਅ ਹੋਰ ਵਧੇਗਾ। ਜਿਨ੍ਹਾਂ ਕਿਹਾ ਕਿ ਫਿਲਹਾਲ ਕਾਰਨੀ ਸਰਕਾਰ ਵੱਲੋਂ ਅਜਿਹਾ ਕੋਈ ਕਦਮ ਚੁੱਕਿਆ ਹੋਇਆ ਦਿਖਾਈ ਨਹੀਂ ਦੇ ਰਿਹਾ, ਪਰ ਜੇਕਰ ਭਵਿੱਖ ਦੇ ਵਿੱਚ ਚੁੱਕਿਆ ਜਾਂਦਾ ਤਾਂ ਫਿਰ ਉਹ ਇਸ ਸ਼ਰਤ ਤੇ ਬਜਟ ਨੂੰ ਸਪੋਰਟ ਕਰ ਸਕਦੇ ਨੇ, ਕਿਉਂਕਿ ਪਿਛਲੀ ਲਿਬਰਲ ਮਾਈਨੋਰਟੀ ਗਵਰਨਮੈਂਟ ਵੀ ਐਨਡੀਪੀ ਦੇ ਨਾਲ ਇੱਕ ਸਮਝੌਤੇ ਦੇ ਤਹਿਤ ਚੱਲਦੀ ਰਹੀ ਹੈ, ਜਿਸ ਵਿੱਚ ਸਰਕਾਰ ਨੂੰ ਬਚਾਉਣ ਦੇ ਲਈ ਐਨਡੀਪੀ ਹਾਊਸ ਦੇ ਅੰਦਰ ਲਿਬਰਲਸ ਦਾ ਸਮਰਥਨ ਕਰਦੀ ਰਹੀ ਹੈ ਤੇ ਨਾਲੋਂ ਨਾਲ ਆਪਣੀਆਂ ਸ਼ਰਤਾਂ, ਉਹ ਬੇਸ਼ੱਕ ਐਂਟੀ ਸਕੈਬ ਬਿੱਲ ਹੋਵੇ, ਯੂਨੀਵਰਸਲ ਫਾਰਮਾ ਕੇਅਰ ਹੋਵੇ ਜਾਂ ਫਿਰ ਡੈਂਟਲ ਕੇਅਰ ਵਰਗੇ ਪ੍ਰੋਗਰਾਮਸ ਪਾਸ ਲਿਬਰਲਸ ਤੋਂ ਕਰਵਾਉਂਦੀ ਰਹੀ ਹੈ। ਸੋ ਇਸ ਸਮੇਂ ਬੇਸ਼ੱਕ ਹਾਊਸ ਆਫ ਕਾਮਨਸ ਦੇ ਵਿੱਚ ਐਨਡੀਪੀ ਕੋਲੇ ਪਾਰਟੀ ਸਟੇਟਸ ਨਹੀਂ ਹੈ, ਪਰ ਉਹਨਾਂ ਦੇ ਐਮਪੀਜ਼ ਦੇ ਸਮਰਥਨ ਦੇ ਨਾਲ ਲਿਬਰਲਸ ਬਜਟ ਪਾਸ ਕਰਾਉਣ ਵੱਲ ਧਿਆਨ ਜ਼ਰੂਰ ਕੇਂਦਰਿਤ ਕਰਨਗੇ। ਪਰ ਦੂਜੇ ਪਾਸੇ ਜੇਕਰ ਵਿਰੋਧੀ ਧਿਰ ਕੰਜ਼ਰਵੇਟਿਵ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਕੰਜ਼ਰਵੇਟਿਵ ਪਾਰਟੀ ਪਹਿਲਾਂ ਹੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਉੱਪਰ ਇਹ ਇਲਜ਼ਾਮ ਲਗਾ ਚੁੱਕੀ ਹੈ ਕਿ ਉਹ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੋਂ ਵੀ ਵਰਸਟ ਡੈਫਿਸਿਟ ਲੈ ਕੇ ਆਉਣਗੇ, ਕਿਉਂਕਿ ਉਹਨਾਂ ਦੇ ਵੱਲੋਂ ਫਿਲਹਾਲ ਧਰਤੀ ਦੇ ਉੱਪਰ ਕੋਈ ਕੰਮ ਨਹੀਂ ਕੀਤਾ ਗਿਆ। ਕੰਜ਼ਰਵੇਟਿਵ ਲੀਡਰ ਨੇ ਤਾਂ ਇੱਥੋਂ ਤੱਕ ਟਿੱਪਣੀ ਕੀਤੀ ਕਿ ਮਾਰਕ ਕਾਰਨੀ ਇੱਕ ਅਜਿਹੇ ਪ੍ਰਧਾਨ ਮੰਤਰੀ ਨੇ ਜਿਨ੍ਹਾਂ ਨੇ ਬਿਨਾਂ ਕੁਝ ਕੀਤਿਆਂ ਹੀ ਡੈਫਿਸਿਟ ਇਸ ਹੱਦ ਤੱਕ ਵਧਾ ਦਿੱਤਾ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਨੂੰ ਹਿੱਟ ਕਰੇਗਾ। ਪਰ ਦੂਜੇ ਪਾਸੇ ਸਰਕਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਦਾ ਬਜਟ ਕੈਨੇਡਾ ਨੂੰ ਬਿਲਡ ਕਰਨ ਉੱਪਰ ਫੋਕਸ ਹੋਏਗਾ ਤਾਂ ਜੋ ਕੈਨੇਡੀਅਨ ਇਕਨੋਮੀ ਨੂੰ ਆਪਣੇ ਪੈਰਾਂ ਤੇ ਖੜਾ ਕਰਕੇ ਡਿਵਰਸੀਫਾਈ ਕੀਤਾ ਜਾ ਸਕੇ।
ਪਿਛਲੇ ਲੰਮੇ ਸਮੇਂ ਤੋਂ ਐਕਸਟੋਰਸ਼ਨ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ, ਖਾਸ ਕਰਕੇ ਸਾਊਥ ਏਸ਼ੀਅਨ ਭਾਈਚਾਰੇ ਦੇ ਨਾਲ ਸੰਬੰਧਿਤ ਬਿਜ਼ਨੈਸਸ ਅਤੇ ਉਹਨਾਂ ਦੇ ਘਰਾਂ ਨੂੰ ਐਕਸਟੋਰਸ਼ਨ ਵਾਲੇ ਵਿਅਕਤੀਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਇੱਥੇ ਜਿੱਥੇ ਜਬਰੀ ਵਸੂਲੀ ਦੇ ਲਈ ਫੋਨ ਕਾਲਸ ਆ ਰਹੀਆਂ ਨੇ, ਉੱਥੇ ਹੀ ਬਹੁਤ ਬਿਜ਼ਨੈਸਸ ਅਤੇ ਘਰਾਂ ਦੇ ਉੱਪਰ ਗੋਲੀਆਂ ਵੀ ਚੱਲੀਆਂ ਨੇ। ਸਰੀ ਪੁਲਿਸ ਸਰਵਿਸ ਨੇ ਪੀਲ ਰੀਜਨਲ ਪੁਲਿਸ ਵੱਲੋਂ ਜਬਰੀ ਵਸੂਲੀ ਅਤੇ ਹਥਿਆਰਾਂ ਦੇ ਜੁਰਮ ਨਾਲ ਸੰਬੰਧਿਤ ਮਾਮਲੇ 'ਚ ਕੈਨੇਡਾ ਵਾਈਡ ਵਾਰੰਟ ਉੱਪਰ ਵਾਂਟਡ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜਿਸ ਦੀ ਪਹਿਚਾਣ ਗੁਰਦੀਪ ਸ਼ੇਰਗਿੱਲ ਵਜੋਂ ਦੱਸੀ ਗਈ ਹੈ। ਐਸਪੀਐਸ ਨੇ ਕਿਹਾ ਕਿ ਗਿਆਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਇੱਕ ਸ਼ਿਕਾਇਤਕਰਤਾ ਨੇ ਪੀਲ ਰੀਜਨਲ ਪੁਲਿਸ ਨੂੰ ਇਹ ਜਬਰੀ ਵਸੂਲੀ ਅਤੇ ਸ਼ੂਟਿੰਗ ਦਾ ਸ਼ਿਕਾਰ ਹੋਣ ਦੀ ਰਿਪੋਰਟ ਦਰਜ ਕਰਵਾਈ ਸੀ। ਸੱਤ ਸਤੰਬਰ ਨੂੰ ਐਸਪੀਐਸ ਦੇ ਫਰੰਟਲਾਈਨ ਆਫੀਸਰਜ਼ ਨੂੰ ਸ਼ੇਰਗਿੱਲ ਦੇ ਸਰੀ 'ਚ ਹੋਣ ਦਾ ਪਤਾ ਲੱਗਿਆ ਸੀ ਅਤੇ ਪੀਲ ਪੁਲਿਸ ਦੇ ਇਨਵੈਸਟੀਗੇਟਰਸ ਨਾਲ ਮਿਲ ਕੇ ਕੰਮ ਕਰਦੇ ਹੋਏ ਐਸਪੀਐਸ ਆਫੀਸਰਜ਼ ਨੇ ਸ਼ੇਰਗਿੱਲ ਨੂੰ ਲੱਭਿਆ ਅਤੇ ਗ੍ਰਿਫਤਾਰ ਕੀਤਾ। ਛੱਬੀ ਸਾਲਾ ਗੁਰਦੀਪ ਸ਼ੇਰਗਿੱਲ ਨੂੰ ਸਰੀ ਸਰਵਿਸ ਨੇ ਗੋਲੀ ਚਲਾਉਣ ਦੇ ਮਾਮਲੇ 'ਚ ਤੇ ਜਬਰੀ ਵਸੂਲੀ ਦੇ ਦੋਸ਼ਾਂ ਲਈ ਵਾਰੰਟ ਜਾਰੀ ਕਰਕੇ ਗ੍ਰਿਫਤਾਰ ਕੀਤਾ ਹੈ ਅਤੇ ਦੋਸ਼ਾਂ ਦਾ ਸਾਹਮਣਾ ਕਰਨ ਲਈ ਉਸ ਨੂੰ ਪੀਲ ਰੀਜਨਲ ਵਿੱਚ ਵਾਪਸ ਭੇਜਿਆ ਜਾਏਗਾ। ਗੌਰਤਲਬ ਹੈ ਕਿ ਜਬਰੀ ਵਸੂਲੀ ਮਾਮਲੇ 'ਚ ਇਹ ਗ੍ਰਿਫਤਾਰੀ ਉਸ ਸਮੇਂ ਹੋਈ ਹੈ ਜਦੋਂ ਕੈਨੇਡਾ 'ਚ ਸਾਊਥ ਏਸ਼ੀਅਨ ਦੇ ਕਾਰੋਬਾਰਾਂ ਅਤੇ ਲੋਕਾਂ ਨੂੰ ਨਿਸ਼ਾਨਾ ਬਣਾਏ ਜਾਣ ਦੇ ਕਈ ਮਾਮਲਿਆਂ ਦੀ ਜਾਂਚ ਚੱਲ ਰਹੀ ਹੈ। ਇਕੱਲੇ ਸਰੀ ਦੇ ਵਿੱਚ ਹੀ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਚੁਤਾਲੀ ਮਾਮਲੇ ਇਨਵੈਸਟੀਗੇਸ਼ਨ ਅਧੀਨ ਨੇ। ਸ਼ੇਰਗਿੱਲ ਤੋਂ ਇਲਾਵਾ ਦੋ ਹੋਰ ਵਿਅਕਤੀਆਂ ਨੂੰ ਇਸ ਮਾਮਲੇ 'ਚ ਚਾਰਜ ਕੀਤਾ ਗਿਆ, ਜਿਸ ਵਿੱਚ ਹੁਸਨਪ੍ਰੀਤ ਸਿੰਘ, ਉਮਰ ਵੀਹ ਸਾਲ, ਵਿਅਕਤੀ ਜੋ ਕਿ ਮਿਸੀਸਾਗਾ ਓਨਟਾਰੀਓ ਦਾ ਰਹਿਣ ਵਾਲਾ ਹੈ, ਜਿਸ ਨੂੰ ਸਤਾਈ ਜੁਲਾਈ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਤੇਈ ਸਾਲ ਦਾ ਗੁਰਪ੍ਰੀਤ ਸਿੰਘ, ਜਿਸ ਦਾ ਕੋਈ ਪੱਕਾ ਪਤਾ ਨਹੀਂ ਹੈ, ਪਰ ਉਸ ਨੂੰ ਵਿਨੀਪੈਗ ਤੋਂ ਗ੍ਰਿਫਤਾਰ ਛੱਬੀ ਅਗਸਤ ਨੂੰ ਕੀਤਾ ਗਿਆ ਸੀ। ਆਰਸੀਐਮਪੀ ਵੱਲੋਂ ਵੀ ਜੁਲਾਈ ਦੇ ਵਿੱਚ ਐਕਸਟੋਰਸ਼ਨ ਦੇ ਮਾਮਲੇ 'ਚ ਦੋ ਗ੍ਰਿਫਤਾਰੀਆਂ ਦੀ ਜਾਣਕਾਰੀ ਦਿੱਤੀ ਗਈ ਸੀ। ਦੋ ਹਜ਼ਾਰ ਤੇਈ ਦੇ ਵਿੱਚ ਜਬਰੀ ਵਸੂਲੀ ਦੇ ਮਾਮਲੇ ਸਾਹਮਣੇ ਆਏ ਸਨ, ਜੋ ਕਿ ਹਾਲੇ ਤੱਕ ਜਾਰੀ ਨੇ। ਇਸ ਦੇ ਬਾਅਦ ਇੱਕ ਨੈਸ਼ਨਲ ਪੁਲਿਸ ਟਾਸਕ ਫੋਰਸ ਵੀ ਬਣਾਈ ਗਈ ਸੀ ਤਾਂ ਜੋ ਅਜਿਹੇ ਮਾਮਲੇ ਨੂੰ ਇੱਕ ਸਾਂਝੀ ਇਨਵੈਸਟੀਗੇਸ਼ਨ ਦੇ ਥਰੂ ਹੱਲ ਕੀਤਾ ਜਾਵੇ। ਪਰ ਇਸ ਦੇ ਬਾਵਜੂਦ ਵੀ ਸਰੀ ਦੇ ਵਿੱਚ ਜਿੰਨੇ ਵੀ ਐਕਸਟੋਰਸ਼ਨ ਦੇ ਮਾਮਲੇ ਸਾਹਮਣੇ ਆਏ ਨੇ, ਉਸ ਵਿੱਚ ਫਿਲਹਾਲ ਤੱਕ ਕੋਈ ਅਧਿਕਾਰਤ ਗ੍ਰਿਫਤਾਰੀ ਦੀ ਪੁਲਿਸ ਵੱਲੋਂ ਜਾਣਕਾਰੀ ਨਹੀਂ ਦਿੱਤੀ ਗਈ ਸੀ। ਪਰ ਸਿਟੀ ਆਫ ਸਰੀ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਢਾਈ ਲੱਖ ਡਾਲਰ ਦਾ ਇੱਕ ਫੰਡ ਰੱਖਿਆ ਗਿਆ, ਜਿਸ ਵਿੱਚ ਜੋ ਵਿਅਕਤੀ ਇਸ ਐਕਸਟੋਰਸ਼ਨ ਨਾਲ ਸੰਬੰਧਿਤ ਪੁਖਤਾ ਜਾਣਕਾਰੀ ਦੇਵੇਗਾ, ਜੋ ਕਿ ਅਦਾਲਤ ਦੇ ਵਿੱਚ ਵੀ ਸਟੈਂਡ ਕਰੇਗੀ, ਉਹ ਇਸ ਇਨਾਮ ਦਾ ਹੱਕਦਾਰ ਹੋਏਗਾ। ਇਸ ਕਦਮ ਨੂੰ ਇੱਕ ਚੰਗਾ ਕਦਮ ਦੱਸਿਆ ਜਾ ਰਿਹਾ, ਪਰ ਦੂਜੇ ਪਾਸੇ ਸਰੀ ਦੇ ਵਿੱਚ ਕੋਈ ਗ੍ਰਿਫਤਾਰੀ ਨਾ ਹੋਣ ਤੇ ਚੀਫ ਨੋਮ ਲਿਪਿੰਸਕੀ ਨੇ ਆਖਿਆ ਸੀ ਕਿ ਓਨਟਾਰੀਓ ਦੇ ਵਿੱਚ ਇਹ ਮਾਮਲੇ ਇੱਕ ਸਵਾ ਸਾਲ ਪਹਿਲਾਂ ਸਾਹਮਣੇ ਆਏ ਸਨ, ਜਦ ਕਿ ਸਰੀ ਦੇ ਵਿੱਚ ਇੰਨਾ ਲੰਮਾ ਸਮਾਂ ਨਹੀਂ ਹੋਇਆ ਅਤੇ ਅਜਿਹੇ ਮਾਮਲਿਆਂ 'ਚ ਗ੍ਰਿਫਤਾਰੀ ਕਰਨ ਦੇ ਲਈ ਕਾਫੀ ਸਮਾਂ ਲੱਗ ਜਾਂਦਾ ਹੈ। ਮੰਗਲਵਾਰ ਨੂੰ ਸਟੈਟਿਸਟਿਕ ਕੈਨੇਡਾ ਵੱਲੋਂ ਜਾਰੀ ਅੰਕੜਿਆਂ ਅਨੁਸਾਰ ਕੈਨੇਡਾ ਦੀ ਸਾਲਾਨਾ ਮਹਿੰਗਾਈ ਦਰ ਅਗਸਤ ਮਹੀਨੇ 'ਚ ਵੱਧ ਕੇ ਇੱਕ ਪੁਆਇੰਟ ਨੌਂ ਪਰਸੈਂਟ ਦਰਜ ਕੀਤੀ ਗਈ ਹੈ। ਇਹ ਅੰਕੜੇ ਬੈਂਕ ਆਫ ਕੈਨੇਡਾ ਵੱਲੋਂ ਅਗਲੇ ਵਿਆਜ ਦਰ ਫੈਸਲੇ ਤੋਂ ਪਹਿਲਾਂ ਆਖਰੀ ਵਾਰ ਵੱਡੇ ਇਕਨੋਮੀ ਦੇ ਨੰਬਰ ਨੇ, ਕਿਉਂਕਿ ਗੈਸ ਦੀਆਂ ਕੀਮਤਾਂ ਜੁਲਾਈ ਵਿੱਚ ਘੱਟ ਹੋਈਆਂ ਸਨ, ਪਰ ਅਗਸਤ ਦੌਰਾਨ ਇਹਨਾਂ ਦੇ ਘਟਣ ਦੀ ਰਫ਼ਤਾਰ ਹੌਲੀ ਹੋਈ, ਜਿਸ ਕਾਰਨ ਇਨਫਲੇਸ਼ਨ ਦੇ ਵਿੱਚ ਥੋੜਾ ਵਾਧਾ ਹੋਇਆ, ਕਿਉਂਕਿ ਅਪ੍ਰੈਲ ਦੇ ਵਿੱਚ ਕਾਰਬਨ ਟੈਕਸ ਹਟਾਏ ਜਾਣ ਤੋਂ ਬਾਅਦ ਮਹਿੰਗਾਈ ਦਰ ਗੈਸ ਦੀਆਂ ਕੀਮਤਾਂ ਘਟਣ ਕਾਰਨ ਹੇਠਾਂ ਆਈ ਸੀ ਤੇ ਜੇਕਰ ਗੈਸ ਦੇ ਪ੍ਰਾਈਸ ਨੂੰ ਕੁੱਲ ਇਨਫਲੇਸ਼ਨ ਵਿੱਚੋਂ ਕੱਢ ਦਿੱਤਾ ਜਾਵੇ ਤਾਂ ਇਨਫਲੇਸ਼ਨ ਹੇਠਾਂ ਆਈ ਹੋਈ ਹੈ। ਆਰਥਿਕ ਮਾਹਰ ਇਹ ਉਮੀਦ ਕਰਦੇ ਨੇ ਕਿ ਬੈਂਕ ਆਫ ਕੈਨੇਡਾ ਭਲਕੇ ਬੁੱਧਵਾਰ ਨੂੰ ਹੋਣ ਵਾਲੀ ਮੀਟਿੰਗ ਦੇ ਵਿੱਚ ਇੰਟਰਸਟ ਰੇਟ 'ਚ ਪੁਆਇੰਟ ਦੋ ਪੰਜ ਦੀ ਕਟੌਤੀ ਕਰ ਸਕਦੀ ਹੈ, ਕਿਉਂਕਿ ਮਾਰਚ ਤੋਂ ਬੈਂਕ ਨੇ ਵਿਆਜ ਦਰਾਂ ਨੂੰ ਹੋਲਡ ਦੇ ਉੱਪਰ ਰੱਖਿਆ ਹੋਇਆ ਹੈ। ਉਹਨਾਂ ਦਾ ਮੰਨਣਾ ਹੈ ਕਿ ਇਨਫਲੇਸ਼ਨ ਦਾ ਨੰਬਰ ਵਧਣਾ ਚਿੰਤਾ ਦਾ ਵਿਸ਼ਾ ਨਹੀਂ ਹੈ, ਜਿਸ ਕਾਰਨ ਬੈਂਕ ਵਿਆਜ ਦਰਾਂ ਵਿੱਚ ਕਟੌਤੀ ਕਰਨ ਦਾ ਫੈਸਲਾ ਲੈ ਸਕਦਾ ਹੈ। ਇਸ ਤੋਂ ਇਲਾਵਾ ਖਾਣ ਪੀਣ ਦੀਆਂ ਚੀਜ਼ਾਂ ਪਿਛਲੇ ਸਾਲ ਦੇ ਮੁਕਾਬਲੇ ਸਾਢੇ ਤਿੰਨ ਪਰਸੈਂਟ ਵਧੀਆਂ ਨੇ, ਮੀਟ ਦੀ ਕੀਮਤ ਸੱਤ ਪੁਆਇੰਟ ਦੋ ਪਰਸੈਂਟ ਵਧੀ ਆ ਤੇ ਫਰੈਸ਼ ਫਰੂਟ ਦੇ ਪ੍ਰਾਈਸ ਇੱਕ ਪੁਆਇੰਟ ਇੱਕ ਪਰਸੈਂਟ ਘਟੇ ਨੇ। ਖਾਸ ਕਰ ਅੰਗੂਰ ਅਤੇ ਬੇਰੀਜ਼ ਦੇ ਪ੍ਰਾਈਸ ਘਟਣ ਕਾਰਨ ਫਰੈਸ਼ ਫਰੂਟਸ ਦਾ ਇਨਫਲੇਸ਼ਨ ਦਾ ਨੰਬਰ ਹੇਠਾਂ ਆਇਆ। ਸੈੱਲਫੋਨ ਸਰਵਿਸਿਜ਼ ਦੇ ਪ੍ਰਾਈਸ ਪਿਛਲੇ ਸਾਲ ਦੇ ਮੁਕਾਬਲੇ ਹੌਲੀ ਰਫ਼ਤਾਰ ਦੇ ਨਾਲ ਘਟੇ ਨੇ, ਪਰ ਅਗਸਤ ਦੇ ਵਿੱਚ ਜੇਕਰ ਮੰਥ ਟੂ ਮੰਥ ਦੇ ਆਧਾਰ ਤੇ ਦੇਖਿਆ ਜਾਵੇ ਤਾਂ ਕੰਪਨੀਆਂ ਨੇ ਬੈਕ ਟੂ ਸਕੂਲ ਪਲਾਨਸ ਦੇ ਵਿੱਚ ਪ੍ਰਾਈਸ ਵਧਾਏ ਨੇ, ਪਰ ਸਮਾਰਟਫੋਨ ਅਤੇ ਟੈਬਲੇਟ ਦਾ ਪ੍ਰਾਈਸ ਘਟਿਆ, ਜਿਸ ਕਾਰਨ ਇਹ ਸੈਕਟਰ ਬੈਲੈਂਸ ਹੋਇਆ। ਟਰੈਵਲ ਸਰਵਿਸਿਜ਼ ਤਿੰਨ ਪੁਆਇੰਟ ਅੱਠ ਪਰਸੈਂਟ ਸਸਤੀਆਂ ਹੋਈਆਂ ਨੇ, ਜਿਸ ਦਾ ਇੱਕ ਕਾਰਨ ਅਮਰੀਕਾ ਦੇ ਵੱਲ ਟਰੈਵਲ ਘੱਟ ਹੋਣਾ, ਕਿਉਂਕਿ ਜਦੋਂ ਤੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡੀਅਨ ਪ੍ਰੋਡਕਟਸ ਦੇ ਉੱਪਰ ਪੈਂਤੀ ਪਰਸੈਂਟ ਟੈਰਿਫ ਦਾ ਐਲਾਨ ਕੀਤਾ ਹੈ ਤੇ ਬਾਰਡਰ ਦੇ ਉੱਪਰ ਪੁੱਛ ਪੜਤਾਲ ਵਧੀ ਹੈ, ਉਸ ਸਮੇਂ ਤੋਂ ਅਮਰੀਕਾ ਜਾਣ ਵਾਲੇ ਕੈਨੇਡੀਅਨਸ ਦੀ ਗਿਣਤੀ ਲਗਾਤਾਰ ਘਟੀ ਹੈ, ਜਿਸ ਕਾਰਨ ਟਰੈਵਲ ਸਰਵਿਸਿਜ਼ ਸਸਤੀਆਂ ਹੋਣ ਦੀ ਗੱਲ ਕਹੀ ਜਾ ਰਹੀ ਹੈ। ਪਰ ਹੋਟਲ ਦੇ ਰੈਂਟ ਜ਼ਰੂਰ ਵਧੇ ਨੇ, ਖਾਸ ਕਰਕੇ ਨੋਵਾ ਸਕੋਸ਼ੀਆ ਅਤੇ ਨਿਊ ਫੰਡਲੈਂਡ ਐਂਡ ਲੈਬਰਾਡੋਰ ਦੇ ਵਿੱਚ ਅਗਸਤ ਮਹੀਨੇ ਦੇ ਦੌਰਾਨ ਹੋਟਲਸ ਦੇ ਪ੍ਰਾਈਸ ਵਧੇ, ਕਿਉਂਕਿ ਅਗਸਤ ਦੇ ਵਿੱਚ ਇੱਥੇ ਕੈਨੇਡਾ ਗੇਮਜ਼ ਹੋਈਆਂ ਸਨ, ਜਿਸ ਕਾਰਨ ਹੋਟਲਸ ਦੀ ਮੰਗ ਦੇ ਵਿੱਚ ਵਾਧਾ ਹੋਇਆ ਸੀ। ਸੋ ਇਹਨਾਂ ਤਮਾਮ ਨੰਬਰਾਂ ਦੇ ਆਧਾਰ ਤੇ ਆਰਥਿਕ ਮਾਹਰਾਂ ਦਾ ਇਹ ਮੰਨਣਾ ਹੈ ਕਿ ਭਲਕੇ ਬੈਂਕ ਆਫ ਕੈਨੇਡਾ ਦੇ ਵੱਲੋਂ ਇੱਕ ਇੰਟਰਸਟ ਰੇਟ ਕੱਟ ਦਾ ਫੈਸਲਾ ਲਿਆ ਜਾ ਸਕਦਾ ਹੈ, ਪਰ ਜਿਸ ਢੰਗ ਦੀ ਅਨਿਸ਼ਚਿਤਤਾ ਇਕਨੋਮੀ ਦੇ ਵਿੱਚ ਬਣੀ ਹੋਈ ਹੈ, ਉਸ ਦੇ ਚੱਲਦਿਆਂ ਬੈਂਕ ਦੀ ਗਵਰਨਿੰਗ ਕੌਂਸਲ ਕੀ ਫੈਸਲਾ ਕਰਦੀ ਹੈ, ਇਸ ਨੂੰ ਲੈ ਕੇ ਸਭ ਦੇ ਸ਼ੰਕੇ ਸ਼ੁਬਾ ਬਣੇ ਹੋਏ ਨੇ, ਕਿਉਂਕਿ ਪਿਛਲੇ ਸਮੇਂ ਦੌਰਾਨ ਵੀ ਤਸਵੀਰ ਕਲੀਅਰ ਨਾ ਹੋਣ ਕਾਰਨ ਬੈਂਕ ਵੱਲੋਂ ਇੰਟਰਸਟ ਰੇਟ ਹੋਲਡ ਰੱਖੇ ਗਏ ਸਨ। Canada Mortgage and Housing Corporation ਮੁਤਾਬਕ ਨਵੇਂ ਘਰ ਬਣਾਉਣ ਦੀ ਸ਼ੁਰੂਆਤ ਸਾਲਾਨਾ ਆਧਾਰ ਤੇ ਅਗਸਤ ਦੇ ਵਿੱਚ ਸੋਲਾਂ ਪਰਸੈਂਟ ਘੱਟ ਰਹੀ, ਭਾਵ ਕਿ ਨਵੇਂ ਘਰਾਂ ਨੂੰ ਬਣਾਉਣ ਦਾ ਕੰਮ ਹੌਲੀ ਹੋਇਆ। ਏਜੰਸੀ ਮੁਤਾਬਕ ਸੀਜ਼ਨਲ ਐਡਜਸਟਮੈਂਟ ਤੋਂ ਬਾਅਦ ਜੁਲਾਈ 'ਚ ਹਾਊਸਿੰਗ ਸਟਾਰਟਅਪਸ ਦਾ ਨੰਬਰ ਦੋ ਲੱਖ ਪੰਤਾਲੀ ਹਜ਼ਾਰ ਸੱਤ ਸੌ ਇਕਾਨਵੇਂ ਰਿਹਾ, ਜੋ ਕਿ ਜੁਲਾਈ ਵਿੱਚ ਦੋ ਲੱਖ ਤਰਾਨਵੇਂ ਹਜ਼ਾਰ ਪੰਜ ਸੌ ਸੈਂਤੀ ਸੀ। ਰੂਰਲ ਇਲਾਕਿਆਂ ਦੇ ਵਿੱਚ ਹਾਊਸਿੰਗ ਸਟਾਰਟਅਪਸ ਦਾ ਨੰਬਰ ਸਾਲਾਨਾ ਬਾਈ ਹਜ਼ਾਰ ਤਰੇਹਠ ਅਗਸਤ ਦੇ ਵਿੱਚ ਰਿਹਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਗਿਣਤੀ ਹੋਰ ਵੀ ਘਟ ਸਕਦੀ ਹੈ। ਦੂਜੇ ਪਾਸੇ ਕੈਨੇਡੀਅਨ ਫੈਡਰਲ ਸਰਕਾਰ ਦੇ ਵੱਲੋਂ ਹਾਊਸਿੰਗ ਸੈਕਟਰ ਦੇ ਵਿੱਚ ਸਪਲਾਈ ਵਧਾਉਣ ਦੇ ਲਈ ਕਦਮ ਚੁੱਕੇ ਗਏ ਨੇ।
ਕੈਨੇਡਾ ਦੇ ਵਿੱਚ ਹਾਊਸਿੰਗ ਇੱਕ ਵੱਡਾ ਮਸਲਾ ਪਿਛਲੇ ਸਮੇਂ ਦੌਰਾਨ ਬਣਿਆ ਰਿਹਾ ਹੈ ਅਤੇ ਫੈਡਰਲ ਇਲੈਕਸ਼ਨ ਦੇ ਸਮੇਂ ਵੀ ਇਸ ਮੁੱਦੇ ਦੇ ਉੱਪਰ ਸਾਰੀਆਂ ਧਿਰਾਂ ਦੇ ਵੱਲੋਂ ਬਿਆਨਬਾਜ਼ੀ ਕੀਤੀ ਗਈ। ਇਸ ਸਮੇਂ ਜੋ ਸਰਵੇ ਸਾਹਮਣੇ ਆ ਰਹੇ ਨੇ, ਉਸ ਵਿੱਚ ਅਫੋਰਡੇਬਿਲਟੀ ਅਤੇ ਵਧੀ ਹੋਈ ਕਾਸਟ ਆਫ ਲਿਵਿੰਗ ਤਿੰਨ ਅਹਿਮ ਮੁੱਦਿਆਂ ਦੇ ਵਿੱਚੋਂ ਇੱਕ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਬਿਲਡ ਕੈਨੇਡਾ ਹੋਮਸ ਦੀ ਸ਼ੁਰੂਆਤ ਕੀਤੀ ਗਈ ਹੈ, ਜੋ ਕਿ ਫੈਡਰਲ ਸਰਕਾਰ ਦੇ ਹਾਊਸਿੰਗ ਪ੍ਰੋਗਰਾਮ ਨੂੰ ਮੋਨੀਟਰ ਕਰੇਗਾ। ਪ੍ਰਧਾਨ ਮੰਤਰੀ ਨੇ ਕਿਹਾ ਕਿ ਇਸ ਪਾਲਿਸੀ ਰਾਹੀਂ ਕੈਨੇਡਾ 'ਚ ਘਰ ਬਣਾਉਣ ਦਾ ਪ੍ਰੋਸੀਜਰ ਤੇਜ਼ ਹੋਏਗਾ, ਜਿਸ ਨਾਲ ਪ੍ਰੋਵਿੰਸਾਂ, ਟੈਰੀਟਰੀਜ਼ ਅਤੇ ਫਸਟ ਨੇਸ਼ਨਸ ਦੇ ਨਾਲ ਮਿਲ ਕੇ ਅਫੋਰਡੇਬਲ ਘਰ ਬਣਾਏ ਜਾਣਗੇ। ਇਸ ਤੋਂ ਇਲਾਵਾ ਕਮਿਊਨਿਟੀ ਹਾਊਸਿੰਗ ਵਧੇਗੀ, ਮਿਡਲ ਕਲਾਸ ਵਾਸਤੇ ਪ੍ਰਾਈਵੇਟ ਡਿਵੈਲਪਰਾਂ ਦੇ ਨਾਲ ਸਾਂਝ ਬਣੇਗੀ ਤੇ ਇਸ ਦੇ ਸੀਈਓ ਐਨਾ ਬਾਈਲਾਓ ਹੋਣਗੇ, ਜੋ ਕਿ ਟੋਰਾਂਟੋ ਦੇ ਸਿਟੀ ਕੌਂਸਲਰ ਰਹਿ ਚੁੱਕੇ ਨੇ। ਇਸ ਤੋਂ ਇਲਾਵਾ ਫੈਡਰਲ ਸਰਕਾਰ ਦੀ ਜ਼ਮੀਨ ਉੱਪਰ ਘਰਾਂ ਦੇ ਨਿਰਮਾਣ ਨੂੰ ਮਨਜ਼ੂਰੀ ਦਿੱਤੀ ਜਾਏਗੀ ਅਤੇ ਪਲੈਨਿੰਗ ਫੰਡ ਵੀ ਮੁਹੱਈਆ ਕਰਵਾਏ ਜਾਣਗੇ। ਫੈਡਰਲ ਸਰਕਾਰ ਵੱਲੋਂ ਇਸ ਲਈ ਤੇਰਾਂ ਬਿਲੀਅਨ ਡਾਲਰ ਰੱਖੇ ਗਏ ਨੇ। ਇਸ ਫੰਡਾਂ ਤਹਿਤ ਆਟਵਾ, ਐਡਮਿੰਟਨ, ਵਿਨੀਪੈਗ, ਟੋਰਾਂਟੋ ਅਤੇ ਲੌਂਗੁਇਲ ਕਿਊਬਿਕ ਦੇ ਵਿੱਚ ਚਾਰ ਹਜ਼ਾਰ ਮੋਡਿਊਲਰ ਘਰ ਸਭ ਤੋਂ ਪਹਿਲਾਂ ਬਣਾਏ ਜਾਣਗੇ। ਬੇਸ਼ੱਕ ਸਰਕਾਰ ਇਸ ਨੂੰ ਅਫੋਰਡੇਬਲ ਹਾਊਸਿੰਗ ਦੇ ਲਈ ਅਹਿਮ ਦੱਸ ਰਹੀ ਹੈ, ਪਰ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਐਵ ਨੇ ਇਸ ਦੀ ਆਲੋਚਨਾ ਕੀਤੀ ਹੈ, ਜਿਨ੍ਹਾਂ ਕਿਹਾ ਕਿ ਪ੍ਰਧਾਨ ਮੰਤਰੀ ਕਾਰਨੀ ਸਿਰਫ ਬਿਊਰੋਕ੍ਰੇਸੀ ਵਧਾ ਰਹੇ ਨੇ, ਜਦਕਿ ਚਾਹੀਦਾ ਹੈ ਕਿ ਪਰਮਿਟ ਜਾਰੀ ਕਰਨ ਦੇ ਵਿੱਚ ਤੇਜ਼ੀ ਕੀਤੀ ਜਾਵੇ ਅਤੇ ਟੈਕਸਾਂ ਦੇ ਰੂਪ ਦੇ ਵਿੱਚ ਜੋ ਖਰਚੇ ਬਿਲਡਰਸ ਦੇ ਹੁੰਦੇ ਨੇ, ਉਹਨਾਂ ਨੂੰ ਘਟਾਇਆ ਜਾਵੇ। ਇਸ ਦੇ ਨਾਲ ਹੀ ਹਾਊਸਿੰਗ ਅਫੋਰਡੇਬਿਲਟੀ ਆ ਸਕਦੀ ਹੈ। ਜਿਨ੍ਹਾਂ ਆਖਿਆ ਕਿ ਮੌਜੂਦਾ ਜੋ ਪ੍ਰੋਗਰਾਮ ਸਰਕਾਰ ਦੇ ਵੱਲੋਂ ਲਿਆਂਦਾ ਗਿਆ, ਉਸ ਦੇ ਨਾਲ ਸਿਰਫ ਬਿਊਰੋਕ੍ਰੇਸੀ ਦਾ ਸਾਈਜ਼ ਵੱਡਾ ਹੋਏਗਾ, ਧਰਾਤਲ ਦੇ ਉੱਪਰ ਇਸ ਦਾ ਕੋਈ ਅਸਰ ਨਜ਼ਰ ਨਹੀਂ ਆਏਗਾ, ਕਿਉਂਕਿ ਕੈਨੇਡਾ ਦੇ ਵਿੱਚ ਪਿਛਲੇ ਸਮੇਂ ਦੌਰਾਨ ਹਾਊਸਿੰਗ ਸਪਲਾਈ ਪ੍ਰਭਾਵਿਤ ਹੋਣ ਕਾਰਨ ਪ੍ਰਾਈਸ ਦੇ ਵਿੱਚ ਵਾਧਾ ਹੋਇਆ, ਪਰ ਬੈਂਕ ਆਫ ਕੈਨੇਡਾ ਵੱਲੋਂ ਲਗਾਏ ਗਏ ਇੰਟਰਸਟ ਰੇਟ ਅਤੇ ਅਮਰੀਕੀ ਟੈਰਿਫਸ ਦੇ ਮੱਦੇਨਜ਼ਰ ਰੀਅਲ ਸਟੇਟ ਮਾਰਕੀਟ ਪਿਛਲੇ ਲੰਮੇ ਸਮੇਂ ਤੋਂ ਸੁਸਤੀ ਦਾ ਸਾਹਮਣਾ ਕਰ ਰਹੀ ਹੈ ਅਤੇ ਮਾਹਰਾਂ ਦਾ ਮੰਨਣਾ ਹੈ ਕਿ ਜਲਦੀ ਕਿਤੇ ਮਾਰਕੀਟ ਦੇ ਸਟੈਂਡ ਹੋਣ ਦੀਆਂ ਸੰਭਾਵਨਾਵਾਂ ਬਹੁਤ ਘੱਟ ਨੇ। ਪਰ ਇਸ ਦੇ ਨਾਲ ਇਹ ਚਿੰਤਾਵਾਂ ਵੀ ਵੱਧ ਗਈਆਂ ਨੇ ਕਿ ਬਹੁਤ ਸਾਰੇ ਹਾਊਸਿੰਗ ਪ੍ਰੋਜੈਕਟ ਜੋ ਕਿ ਸ਼ੁਰੂ ਹੋਣੇ ਸਨ, ਉਹਨਾਂ ਨੂੰ ਬਿਲਡਰ ਡਿਲੇ ਕਰ ਰਹੇ ਨੇ। ਖਾਸ ਕਰ ਟੋਰਾਂਟੋ ਏਰੀਆ ਦੇ ਵਿੱਚ ਕੰਡੋਮੀਨੀਅਮ ਦੇ ਜੋ ਨਵੇਂ ਯੂਨਿਟ ਬਣਨੇ ਸਨ, ਉਸ 'ਚ ਸੱਠ ਪਰਸੈਂਟ ਦੀ ਗਿਰਾਵਟ ਹੈ, ਜਿਸ ਕਾਰਨ ਆਉਣ ਵਾਲੇ ਸਾਲਾਂ ਦੇ ਵਿੱਚ ਜਦੋਂ ਇਕਨੋਮੀ ਠੀਕ ਹੁੰਦੀ ਹੈ ਤਾਂ ਸਪਲਾਈ ਇੱਕ ਵਾਰ ਫਿਰ ਤੋਂ ਵੱਡਾ ਮੁੱਦਾ ਬਣ ਸਕਦੀ ਹੈ। ਪਰ ਫੈਡਰਲ ਸਰਕਾਰ ਇਸ ਨੂੰ ਆਪਣੇ ਪ੍ਰੋਗਰਾਮ ਦੇ ਤਹਿਤ ਹੱਲ ਕਰਨ ਦਾ ਦਾਅਵਾ ਜ਼ਰੂਰ ਕਰ ਰਹੀ ਹੈ। British Columbia general EMPLOYEES union ਦੇ ਵੱਲੋਂ ਆਪਣੀ ਸਟ੍ਰਾਈਕ ਦੇ ਵਿੱਚ ਹੋਰ ਵਾਧਾ ਕੀਤਾ ਗਿਆ ਤਾਂ ਜੋ ਪ੍ਰੋਵਿੰਸ਼ੀਅਲ ਸਰਕਾਰ ਦੇ ਉੱਪਰ ਦਬਾਅ ਪਾਇਆ ਜਾ ਸਕੇ। ਸੋ ਹੁਣ ਮਾਈਨਿੰਗ ਇੰਡਸਟਰੀ ਨੂੰ ਹਿੱਟ ਕੀਤਾ ਗਿਆ, ਜਿਸ ਵਿੱਚ ਇੰਜੀਨੀਅਰ ਅਤੇ ਜੀਓ ਸਾਇੰਟਿਸਟ ਹੁਣ ਸਟ੍ਰਾਈਕ ਦੇ ਉੱਪਰ ਜਾਣਗੇ, ਜਿਸ ਦੇ ਨਾਲ ਸਰਕਾਰ ਦੇ ਉੱਪਰ ਪ੍ਰੈਸ਼ਰ ਵਧੇਗਾ। ਇਸ ਤੋਂ ਇਲਾਵਾ ਕਰੈਕਸ਼ਨਲ ਆਫੀਸਰਸ ਅਤੇ ਸ਼ੈਰਿਫਸ ਦੇ ਓਵਰਟਾਈਮ ਉੱਪਰ ਵੀ ਪਾਬੰਦੀ ਲਗਾ ਕੇ ਪ੍ਰੈਸ਼ਰ ਵਧਾਇਆ ਜਾ ਰਿਹਾ ਹੈ। ਯੂਨੀਅਨ ਦੇ ਪ੍ਰੈਜ਼ੀਡੈਂਟ ਫਿੰਚ ਨੇ ਕਿਹਾ ਕਿ ਇਹ ਕਦਮ ਇਸ ਲਈ ਚੁੱਕਿਆ ਗਿਆ ਤਾਂ ਜੋ ਸਰਕਾਰ ਨੂੰ ਗੱਲਬਾਤ ਲਈ ਟੇਬਲ ਉੱਪਰ ਆਉਣ ਵਾਸਤੇ ਮਜਬੂਰ ਕੀਤਾ ਜਾ ਸਕੇ ਅਤੇ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਹੋਰ ਸਖਤ ਕਦਮ ਵੀ ਚੁੱਕੇ ਜਾਣਗੇ।
ਸ਼ੁੱਕਰਵਾਰ ਨੂੰ ਯੂਨੀਅਨ ਨੇ ਲੀਕਰ ਡਿਸਟ੍ਰੀਬਿਊਸ਼ਨਸ ਬ੍ਰਾਂਚ ਵਿੱਚ ਓਵਰਟਾਈਮ ਬੈਨ ਕੀਤਾ ਸੀ, ਕਿਉਂਕਿ ਯੂਨੀਅਨ ਦੀ ਸਟ੍ਰਾਈਕ ਅਤੇ ਧਰਨੇ ਤੀਜੇ ਹਫ਼ਤੇ ਦੇ ਵਿੱਚ ਪਹੁੰਚ ਗਏ ਨੇ। ਯੂਨੀਅਨ ਦੋ ਸਾਲਾਂ ਦੇ ਵਿੱਚ ਅੱਠ ਪੁਆਇੰਟ ਦੋ ਪੰਜ ਪ੍ਰਤੀਸ਼ਤ ਤਨਖਾਹ ਵਾਧੇ ਦੀ ਮੰਗ ਕਰਦੀ ਹੈ। ਬੀਤੇ ਦਿਨ ਬ੍ਰਿਟਿਸ਼ ਕੋਲੰਬੀਆ ਦੀ ਫਾਈਨੈਂਸ ਮਿਨਿਸਟਰ ਨੇ ਦੱਸਿਆ ਸੀ ਕਿ ਫਿਸਕਲ ਈਅਰ ਦੇ ਪਹਿਲੇ ਕੁਆਟਰ ਵਿੱਚ ਬਜਟ ਘਾਟਾ ਗਿਆਰਾਂ ਪੁਆਇੰਟ ਛੇ ਬਿਲੀਅਨ ਡਾਲਰ ਤੇ ਪਹੁੰਚ ਗਿਆ, ਜਿਸ ਦਾ ਮੁੱਖ ਕਾਰਨ ਕਾਰਬਨ ਟੈਕਸ ਦਾ ਖਤਮ ਹੋਣਾ ਅਤੇ ਗਲੋਬਲ ਟ੍ਰੇਡ ਦੇ ਵਿੱਚ ਨਿਸ਼ਚਿਤਤਾ ਨਾ ਹੋਣਾ ਹੈ। ਯੂਨੀਅਨ ਚੌਂਤੀ ਹਜ਼ਾਰ ਵਰਕਰਾਂ ਨੂੰ ਰਿਪਰੈਜ਼ੈਂਟ ਕਰਦੀ ਹੈ, ਜਿਸ ਵਿੱਚ liquor stores, courts, public administration, health care, education, social services, mining sector ਦੇ ਮੁਲਾਜ਼ਮ ਸ਼ਾਮਲ ਨੇ, ਜਿਨ੍ਹਾਂ ਕਿਹਾ ਕਿ ਅਗਲੇ ਨੋਟਿਸ ਤੱਕ ਸਟ੍ਰਾਈਕ ਜਾਰੀ ਰਹੇਗੀ। ਬੀਸੀ ਦੇ ਫਾਈਨੈਂਸ ਮਿਨਿਸਟਰ ਨੇ ਕਿਹਾ ਸੀ ਕਿ ਸਰਕਾਰ ਗੱਲਬਾਤ ਦੇ ਲਈ ਟੇਬਲ ਤੇ ਆਉਣਾ ਚਾਹੁੰਦੀ ਹੈ, ਪਰ ਯੂਨੀਅਨ ਬਿਹਤਰ ਵੇਜ ਡੀਲ ਆਫਰ ਤੋਂ ਬਿਨਾਂ ਗੱਲਬਾਤ ਲਈ ਤਿਆਰ ਨਹੀਂ ਹੈ। ਸਿਵਲ ਸਰਵਿਸ ਦੇ ਦੋ ਹਜ਼ਾਰ ਯੂਨੀਅਨ ਮੈਂਬਰ ਸਟ੍ਰਾਈਕ ਦੇ ਉੱਪਰ ਸਭ ਤੋਂ ਪਹਿਲਾਂ ਗਏ ਸਨ। ਯੂਨੀਅਨ ਨੇ ਕਿਹਾ ਸੀ ਕਿ ਸਰਕਾਰ ਜੇਕਰ ਆਫਰ ਇੰਪਰੂਵ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਟ੍ਰਾਈਕ ਤੇ ਜਾਣ ਵਾਲੇ ਵਰਕਰਸ ਦੀ ਗਿਣਤੀ ਵਧਾਈ ਜਾਏਗੀ। B C general EMPLOYEES union ਵੱਲੋਂ ਸਟ੍ਰਾਈਕ ਦੇ ਸਬੰਧ ਵਿੱਚ ਜੋ VOTING ਕਰਾਈ ਗਈ ਸੀ, ਉਸ ਵਿੱਚ ਨੱਬੇ ਪਰਸੈਂਟ ਤੋਂ ਜ਼ਿਆਦਾ ਯੂਨੀਅਨ ਦੇ ਰਿਪਰੈਜ਼ੈਂਟਸ ਨੇ ਸਟ੍ਰਾਈਕ ਦੇ ਹੱਕ ਦੇ ਵਿੱਚ ਵੋਟ ਪਾਈ ਸੀ। ਇਸ ਤੋਂ ਵੱਲੋਂ ਜੁਲਾਈ ਦੇ ਵਿੱਚ ਵੀ ਸਰਕਾਰ ਦੇ ਨਾਲ ਗੱਲਬਾਤ ਟੁੱਟਣ ਤੋਂ ਬਾਅਦ ਇਹ VOTING ਕਰਵਾਈ ਗਈ ਸੀ, ਜਿਸ ਦਾ ਫੈਸਲਾ ਗਿਆਰਾਂ ਅਗਸਤ ਨੂੰ ਆਇਆ ਸੀ। ਯੂਨੀਅਨ ਦੇ ਪ੍ਰੈਜ਼ੀਡੈਂਟ ਪੌਲ ਫਿੰਚ ਨੇ ਕਿਹਾ ਸੀ ਕਿ ਤਨਖਾਹ ਵਾਧਾ, ਘਰ ਤੋਂ ਕੰਮ ਕਰਨ ਦੀ ਕਾਨੂੰਨ ਅਤੇ ਕੰਟਰੈਕਟ ਦੇ ਵਿੱਚ ਮਾਡਰਨਾਈਜੇਸ਼ਨ ਦੀ ਮੰਗ ਦੇ ਲਈ ਇਹ ਸਟ੍ਰਾਈਕ ਕੀਤੀ ਗਈ ਹੈ, ਜਿਨ੍ਹਾਂ ਕਿਹਾ ਸੀ ਕਿ ਯੂਨੀਅਨ ਦੇ ਮੈਂਬਰ ਅਫੋਰਡੇਬਿਲਟੀ ਕ੍ਰਾਈਸਿਸ ਦੇ ਨਾਲ ਜੂਝ ਰਹੇ ਨੇ ਅਤੇ ਸਕਿਲਡ ਵਰਕਰਾਂ ਦੀ ਘੱਟ ਤਨਖਾਹ ਮਹਿੰਗਾਈ ਦਰ ਦੇ ਨਾਲ ਮੇਲ ਨਹੀਂ ਖਾਂਦੀ। ਅਤੇ ਇਸੇ ਦੌਰਾਨ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਵੀ ਗੱਲਬਾਤ ਦੀ ਕੋਸ਼ਿਸ਼ ਕੀਤੀ ਗਈ। ਸਰਕਾਰ ਦੇ ਵੱਲੋਂ ਇਹ ਕਿਹਾ ਗਿਆ ਕਿ ਇਸ ਸਮੇਂ ਫਾਈਨੈਂਸ਼ੀਅਲ ਹਾਲਾਤ ਐਸੇ ਨਹੀਂ ਨੇ ਕਿ ਪਿਛਲੇ ਕੰਟਰੈਕਟ ਦੀ ਤਰ੍ਹਾਂ ਤਨਖਾਹ ਵਾਧਾ ਦਿੱਤਾ ਜਾ ਸਕੇ। ਪ੍ਰੀਮੀਅਰ ਡੇਵਿਡ ਈਬੀ ਨੇ ਇਹ ਗੱਲ ਕਹੀ ਸੀ ਕਿ ਜੇਕਰ ਯੂਨੀਅਨ ਦੀਆਂ ਮੰਗਾਂ ਦੇ ਅਨੁਸਾਰ ਤਨਖਾਹ ਵਧਾਈ ਜਾਂਦੀ ਹੈ ਤਾਂ ਇਹ ਬ੍ਰਿਟਿਸ਼ ਕੋਲੰਬੀਆ ਦੇ ਟੈਕਸ ਪੇਅਰਸ ਦੇ ਨਾਲ ਇਨਸਾਫ ਨਹੀਂ ਹੋਏਗਾ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਫਿਸਕਲ ਈਅਰ ਦੇ ਵਿੱਚ ਵੇਜ ਅਤੇ ਕੰਪਨਸੇਸ਼ਨ ਪ੍ਰਪੋਜ਼ਲ ਚਾਰ ਸੌ ਸੈਂਤੀ ਮਿਲੀਅਨ ਡਾਲਰ ਤੋਂ ਜ਼ਿਆਦਾ ਕਾਸਟ ਕਰੇਗਾ ਅਤੇ ਕਿਸੇ ਰੂਪ ਦੇ ਵਿੱਚ ਵੀ ਬ੍ਰਿਟਿਸ਼ ਕੋਲੰਬੀਆ ਦੇ ਟੈਕਸ ਪੇਅਰਸ ਦੇ ਨਾਲ ਨਿਆਂ ਨਹੀਂ ਹੋਏਗਾ। ਕੈਨੇਡਾ ਦੀ ਟਰਾਂਸਪੋਰਟ ਅਤੇ ਇੰਟਰਨਲ ਟ੍ਰੇਡ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਨੇ ਪੀਐਮ ਕਾਰਨੀ ਦੀ ਕੈਬਨਿਟ ਤੋਂ ਅਸਤੀਫਾ ਦੇ ਦਿੱਤਾ ਤੇ ਉਹ ਅਗਲੀਆਂ ਫੈਡਰਲ ਚੋਣਾਂ ਦੇ ਵਿੱਚ ਹਿੱਸਾ ਨਹੀਂ ਲੈਣਗੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੋਸ਼ਲ ਮੀਡੀਆ ਉੱਪਰ ਪੋਸਟ ਕੀਤੇ ਇੱਕ ਲੈਟਰ ਵਿੱਚ ਕਿਹਾ ਕਿ ਫਰੀਲੈਂਡ ਯੂਕਰੇਨ ਵਿੱਚ ਪੁਨਰ ਨਿਰਮਾਣ ਲਈ ਕੈਨੇਡਾ ਦੇ ਨਵੇਂ ਵਿਸ਼ੇਸ਼ ਪ੍ਰਤੀਨਿਧੀ ਵਜੋਂ ਕੰਮ ਕਰਨਗੇ ਅਤੇ ਇੰਟਰਮ ਤੌਰ ਤੇ ਐਮਪੀ ਬਣੇ ਰਹਿਣਗੇ। ਫਰੀਲੈਂਡ ਨੇ ਕਿਹਾ ਕਿ ਉਹਨਾਂ ਲਈ ਨਵੀਂ ਭੂਮਿਕਾ ਸਨਮਾਨ ਵਾਲੀ ਗੱਲ ਹੈ, ਪਰ ਪਬਲਿਕ ਸਰਵਿਸ ਛੱਡਣ ਨਾਲ ਉਹਨਾਂ ਨੂੰ ਥੋੜ੍ਹੀ ਉਦਾਸੀ ਜ਼ਰੂਰ ਹੋਈ ਹੈ। ਮੰਨਿਆ ਜਾ ਰਿਹਾ ਹੈ ਕਿ ਫਰੀਲੈਂਡ ਦੇ ਟਰਾਂਸਪੋਰਟ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਗਵਰਨਮੈਂਟ ਹਾਊਸ ਲੀਡਰ ਸਟੀਵ ਮੈਕਕੈਨਨ ਨੂੰ ਮਿਲ ਸਕਦੀ ਹੈ ਅਤੇ ਇੰਟਰਨਲ ਟ੍ਰੇਡ ਦਾ department America Canada trade minister Dominic LeBlanc ਨੂੰ ਸੌਂਪਿਆ ਜਾ ਸਕਦਾ ਹੈ। ਗੌਰਤਲਬ ਹੈ ਕਿ ਦੋ ਹਜ਼ਾਰ ਪੰਦਰਾਂ ਵਿੱਚ ਲਿਬਰਲਸ ਦੇ ਸੱਤਾ ਵਿੱਚ ਆਉਣ ਤੋਂ ਬਾਅਦ ਫਰੀਲੈਂਡ ਦਾ ਕੈਨੇਡੀਅਨ ਰਾਜਨੀਤੀ ਦੇ ਵਿੱਚ ਕੱਦ ਬਹੁਤ ਵੱਡਾ ਹੋਇਆ ਤੇ ਉਹ ਮਹੱਤਵਪੂਰਨ ਅਹੁਦਿਆਂ ਤੇ ਰਹੇ। ਉਹ ਸਾਬਕਾ ਪ੍ਰਧਾਨ ਮੰਤਰੀ ਜਸਟਨ ਟਰੂਡੋ ਦੇ ਡਿਪਟੀ ਦੇ ਰੂਪ ਵਿੱਚ ਵੀ ਕੰਮ ਕਰਦੇ ਰਹੇ ਨੇ ਤੇ ਦੋ ਹਜ਼ਾਰ ਵੀਹ ਦੇ ਵਿੱਚ ਉਹ ਫਾਈਨੈਂਸ ਮਿਨਿਸਟਰ ਬਣਨ ਵਾਲੇ ਪਹਿਲੇ ਔਰਤ ਸਨ। ਫਰੀਲੈਂਡ ਦੇ ਵੱਲੋਂ ਬੇਸ਼ੱਕ ਜਸਟਨ ਟਰੂਡੋ ਦੇ ਆਖਰੀ ਦਿਨਾਂ ਦੇ ਵਿੱਚ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ ਅਤੇ ਇਸ ਦੇ ਬਾਅਦ ਉਹ ਲਿਬਰਲ ਲੀਡਰਸ਼ਿਪ ਰੇਸ ਦੇ ਵਿੱਚ ਵੀ ਸ਼ਾਮਲ ਹੋਏ ਸਨ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਲੀਡਰ ਬਣ ਕੇ ਉੱਭਰੇ ਸਨ। ਇਸ ਤੋਂ ਬਾਅਦ ਫੈਡਰਲ ਇਲੈਕਸ਼ਨ ਦੇ ਵਿੱਚ ਜਿੱਤਣ ਤੋਂ ਬਾਅਦ ਉਹਨਾਂ ਨੂੰ ਕੈਬਨਿਟ ਦੇ ਵਿੱਚ ਅਹਿਮ ਜ਼ਿੰਮੇਵਾਰੀ ਦਿੱਤੀ ਗਈ ਸੀ। America Canada Mexico free trade agreement ਦੀ ਜਦੋਂ ਗੱਲ ਤੁਰਦੀ ਹੈ ਤਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਫਾਈਨੈਂਸ ਮਿਨਿਸਟਰ ਹੁੰਦਿਆਂ ਕ੍ਰਿਸਟੀਆ ਫਰੀਲੈਂਡ ਦੇ ਵੱਲੋਂ ਬਹੁਤ ਸਖਤ ਨੈਗੋਸ਼ੀਏਸ਼ਨਸ ਇਸ ਲਈ ਕੀਤੀਆਂ ਗਈਆਂ ਸਨ, ਜਿਸ ਕਾਰਨ ਇਹ ਫ੍ਰੀ ਟ੍ਰੇਡ ਐਗਰੀਮੈਂਟ ਸੰਭਵ ਹੋਇਆ ਸੀ ਅਤੇ ਅੱਜ ਤੱਕ ਵੀ ਜਾਰੀ ਹੈ। ਫਰੀਲੈਂਡ ਦੇ ਵੱਲੋਂ ਨਵੀਂ ਜ਼ਿੰਮੇਵਾਰੀ ਤਹਿਤ ਯੂਕਰੇਨ ਦੇ ਵਿੱਚ ਸਭ ਕੁਝ ਠੀਕ ਠਾਕ ਕਰਨ ਦੇ ਲਈ ਕੈਨੇਡਾ ਦੀ ਰਣਨੀਤੀ ਕਿਸ ਤਰ੍ਹਾਂ ਦੀ ਹੋਏਗੀ ਅਤੇ ਤਮਾਮ ਕੰਮਕਾਜ ਨੂੰ ਕਿਸ ਢੰਗ ਦੇ ਨਾਲ ਨੇਪਰੇ ਚੜਾਇਆ ਜਾਏਗਾ, ਇਸ ਵਿਸ਼ੇ ਤੇ ਉਹਨਾਂ ਦਾ ਧਿਆਨ ਫੋਕਸ ਰਹੇਗਾ। ਫਰੀਲੈਂਡ ਨੂੰ ਇਹ ਜ਼ਿੰਮੇਵਾਰੀ ਮਿਲਣ ਤੋਂ ਬਾਅਦ ਕੈਨੇਡਾ ਦਾ ਯੂਕਰੇਨ ਪ੍ਰਤੀ ਸਟੈਂਡ ਵੀ ਸਪਸ਼ਟ ਹੁੰਦਾ ਹੈ ਕਿ ਇੱਕ ਵਿਸ਼ੇਸ਼ ਪ੍ਰਤੀਨਿਧੀ ਨਿਯੁਕਤ ਕਰਕੇ ਇਸ ਵਾਰ ਦੇ ਰੁਕਣ ਤੋਂ ਬਾਅਦ ਵੀ ਕੈਨੇਡਾ ਯੂਕਰੇਨ ਦੀ ਸਹਾਇਤਾ ਜਾਰੀ ਰੱਖੇਗਾ ਤਾਂ ਜੋ ਉੱਥੇ ਸਭ ਕੁਝ ਠੀਕ ਠਾਕ ਕੀਤਾ ਜਾ ਸਕੇ। ਪਰ ਫਿਲਹਾਲ ਰਸ਼ੀਆ ਦੇ ਵੱਲੋਂ ਜਿਸ ਢੰਗ ਦੇ ਨਾਲ ਯੂਕਰੇਨ ਦੇ ਉੱਪਰ ਤੇ ਯੂਕਰੇਨ ਦੇ ਵੱਲੋਂ ਰਸ਼ੀਆ ਉੱਪਰ ਹਮਲੇ ਕੀਤੇ ਜਾ ਰਹੇ ਨੇ, ਉਸ ਤਹਿਤ ਜਲਦੀ ਕਿਤੇ ਇਸ ਵਾਰ ਦੇ ਰੁਕਣ ਦੀਆਂ ਸੰਭਾਵਨਾਵਾਂ ਨਹੀਂ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਅੱਜ ਦੁਪਹਿਰ ਸਸਕੈਚਵਨ ਦੇ ਪ੍ਰੀਮੀਅਰ ਸਕਾਟ ਮੋ ਦੇ ਨਾਲ ਕੈਨੋਲਾ ਦੇ ਮਸਲੇ ਦੇ ਉੱਪਰ ਮੀਟਿੰਗ ਕੀਤੀ ਗਈ, ਕਿਉਂਕਿ ਸਕਾਟ ਮੋ ਹਾਲ ਹੀ ਦੇ ਵਿੱਚ ਆਪਣੀ ਚੀਨ ਦੌਰੇ ਨੂੰ ਪੂਰਾ ਕਰਕੇ ਕੈਨੇਡਾ ਵਾਪਸ ਆਏ ਨੇ ਤੇ ਇਸ ਦੌਰੇ ਦੇ ਦੌਰਾਨ ਕੀ ਗੱਲਬਾਤ ਹੋਈ ਅਤੇ ਕੈਨੇਡੀਅਨ ਕੈਨੋਲਾ ਫਾਰਮਰਜ਼ ਨੂੰ ਪ੍ਰੋਟੈਕਟ ਕਰਨ ਦੇ ਲਈ ਕੈਨੇਡਾ ਦਾ ਭਵਿੱਖ ਦੇ ਵਿੱਚ ਕੀ ਸਟੈਂਡ ਹੋਏਗਾ, ਇਸ ਵਿਸ਼ੇ ਦੇ ਉੱਪਰ ਗੱਲਬਾਤ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਕੈਨੇਡਾ ਦੇ ਐਗਰੀਕਲਚਰ ਮਿਨਿਸਟਰ ਤੇ ਇੰਟਰਨੈਸ਼ਨਲ ਟ੍ਰੇਡ ਮਿਨਿਸਟਰ ਦੇ ਵੱਲੋਂ ਵੀ ਹਿੱਸਾ ਲਿਆ ਗਿਆ ਸੀ, ਕਿਉਂਕਿ ਚੀਨ ਦੇ ਵੱਲੋਂ ਕੈਨੇਡੀਅਨ ਕੈਨੋਲਾ ਦੇ ਉੱਪਰ ਛਿਹੱਤਰ ਪਰਸੈਂਟ ਟੈਰਿਫ ਲਗਾਏ ਗਏ ਸਨ, ਜਿਸ ਤੋਂ ਬਾਅਦ ਇਹ ਇੰਡਸਟਰੀ ਵੀ ਬੁਰੀ ਤਰ੍ਹਾਂ ਹਿੱਟ ਹੁੰਦੀ ਦਿਖਾਈ ਦਿੱਤੀ, ਕਿਉਂਕਿ ਅਮਰੀਕਾ ਤੋਂ ਬਾਅਦ ਚੀਨ ਕੈਨੇਡਾ ਦਾ ਸਭ ਤੋਂ ਵੱਡਾ ਕੈਨੋਲਾ ਇੰਪੋਰਟਰ ਹੈ ਤੇ ਮੰਨਿਆ ਜਾਂਦਾ ਸੀ ਕਿ ਚੀਨ ਵੱਲੋਂ ਇਹ ਕਾਰਵਾਈ ਤਾਂ ਕੀਤੀ ਗਈ ਕਿਉਂਕਿ ਕੈਨੇਡਾ ਨੇ ਚੀਨੀ ਈਵੀਜ਼ ਅਤੇ ਬੈਟਰੀਜ਼ ਦੇ ਉੱਪਰ ਸੌ ਪਰਸੈਂਟ ਟੈਰਿਫ ਲਗਾਏ ਸਨ। ਕੈਨੋਲਾ ਦੇ ਉੱਪਰ ਟੈਰਿਫ ਲੱਗਣ ਤੋਂ ਬਾਅਦ ਪ੍ਰੀਮੀਅਰ ਸਕਾਟ ਮੋ ਨੇ ਫੈਡਰਲ ਸਰਕਾਰ ਤੋਂ ਇਹ ਮੰਗ ਕੀਤੀ ਸੀ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਖੁਦ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਮੁਲਾਕਾਤ ਕਰਨ ਅਤੇ ਕੈਨੇਡਾ ਨੂੰ ਚੀਨ ਦੀਆਂ ਈਵੀਜ਼ ਦੇ ਉੱਪਰੋਂ ਸੌ ਪਰਸੈਂਟ ਟੈਰਿਫ ਹਟਾ ਦੇਣਾ ਚਾਹੀਦਾ ਤਾਂ ਜੋ ਟ੍ਰੇਡ ਰਿਲੇਸ਼ਨਸ ਨੂੰ ਬਿਹਤਰ ਕੀਤਾ ਜਾ ਸਕੇ। ਪਰ ਦੂਜੇ ਪਾਸੇ ਚੀਨ ਦਾ ਤਰਕ ਸੀ ਕਿ ਐਂਟੀ ਡੰਪਿੰਗ ਜਾਂਚ ਦੇ ਤਹਿਤ ਇਹ ਟੈਰਿਫਸ ਇੰਪੋਜ਼ ਕੀਤੇ ਗਏ ਨੇ, ਜਿਸ ਵਿੱਚ ਉਹਨਾਂ ਤਰਕ ਦਿੱਤਾ ਸੀ ਕਿ ਕੈਨੇਡੀਅਨ ਕੈਨੋਲਾ ਫਾਰਮਰਜ਼ ਨੂੰ ਫੈਡਰਲ ਸਰਕਾਰ ਦੇ ਵੱਲੋਂ ਸਬਸਿਡੀ ਮਿਲਦੀ ਹੈ ਅਤੇ ਉਸ ਸਬਸਿਡੀ ਦਾ ਲਾਹਾ ਲੈ ਕੇ ਉਹ ਚੀਨ ਦੀ ਮਾਰਕੀਟ ਦੇ ਵਿੱਚ ਕੈਨੋਲਾ ਪ੍ਰੋਡਕਟਸ ਡੰਪ ਕਰ ਰਹੇ ਨੇ ਤੇ ਇਸ ਜਾਂਚ ਦੇ ਪੂਰੀ ਹੋਣ ਤੋਂ ਬਾਅਦ ਇਸ ਟੈਰਿਫਸ ਦੇ ਨੰਬਰ ਦੇ ਵਿੱਚ ਤਬਦੀਲੀ ਦੀ ਗੱਲ ਵੀ ਕੀਤੀ ਜਾ ਰਹੀ ਸੀ। ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਦੇ ਵੱਲੋਂ ਇਹ ਸੁਝਾਅ ਦਿੱਤਾ ਗਿਆ ਸੀ ਕਿ ਕੈਨੇਡਾ ਨੂੰ ਚਾਈਨੀਜ਼ ਈਵੀ ਦੇ ਉੱਪਰੋਂ ਟੈਰਿਫ ਹਟਾ ਲੈਣੇ ਚਾਹੀਦੇ ਨੇ ਅਤੇ ਅਮਰੀਕਾ ਦੀ ਤਰ੍ਹਾਂ ਚੀਨ ਅਤੇ ਅਮਰੀਕਾ ਦੇ ਨਾਲ ਵੱਖਰੇ ਰਸਤਿਆਂ ਦੇ ਉੱਪਰ ਟ੍ਰੇਡ ਰਿਲੇਸ਼ਨ ਸਥਾਪਿਤ ਕਰਨੇ ਚਾਹੀਦੇ ਨੇ, ਕਿਉਂਕਿ ਇਸ ਦੇ ਨਾਲ ਹੀ ਮੁਲਕ ਦੀ ਇਕਨੋਮੀ ਅਤੇ ਹਰ ਸੈਕਟਰ ਨੂੰ ਪ੍ਰੋਟੈਕਟ ਕੀਤਾ ਜਾ ਸਕਦਾ, ਕਿਉਂਕਿ ਕੈਨੋਲਾ ਇੰਡਸਟਰੀ ਤਰਤਾਲੀ ਬਿਲੀਅਨ ਡਾਲਰ ਦੀ ਇੰਡਸਟਰੀ ਹੈ ਜੋ ਕਿ ਦੋ ਲੱਖ ਨੌਕਰੀਆਂ ਪੈਦਾ ਕਰਦੀ ਹੈ। ਇਸ ਮੀਟਿੰਗ ਤੋਂ ਬਾਅਦ ਵੀਰਵਾਰ ਨੂੰ ਪ੍ਰਧਾਨ ਮੰਤਰੀ ਮਾਰਕ ਕਾਰਨੀ ਮੈਕਸੀਕੋ ਜਾਣਗੇ, ਕਿਉਂਕਿ ਪਿਛਲੇ ਸਮੇਂ ਦੌਰਾਨ ਅਮਰੀਕਾ ਦੇ ਨਾਲ ਟੈਰਿਫ ਵਾਰ ਚੱਲਣ ਤੋਂ ਬਾਅਦ ਮੈਕਸੀਕੋ ਦੇ ਨਾਲ ਰਿਲੇਸ਼ਨ ਸੁਧਾਰਨ ਨੂੰ ਲੈ ਕੇ ਕੈਨੇਡਾ ਦੇ ਵੱਲੋਂ ਧਿਆਨ ਕੇਂਦਰਿਤ ਕੀਤਾ ਜਾ ਰਿਹਾ ਹੈ, ਕਿਉਂਕਿ ਕੁਝ ਮਹੀਨੇ ਪਹਿਲਾਂ ਕੈਨੇਡਾ ਦੇ ਫੋਰਨ ਅਫੇਅਰ ਮਿਨਿਸਟਰ ਅਤੇ ਫਾਈਨੈਂਸ ਮਿਨਿਸਟਰ ਦੇ ਵੱਲੋਂ ਮੈਕਸੀਕੋ ਵਿਜ਼ਿਟ ਕੀਤੀ ਗਈ ਸੀ ਤੇ ਹੁਣ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਵੀ ਮੈਕਸੀਕੋ ਦੇ ਵਿੱਚ ਐਨਰਜੀ ਇਨਫਰਾਸਟ੍ਰਕਚਰ ਅਤੇ ਇਨਵੈਸਟਮੈਂਟ ਦੇ ਵਿਸ਼ੇ ਦੇ ਉੱਪਰ ਗੱਲਬਾਤ ਜਾਰੀ ਰੱਖੀ ਜਾਏਗੀ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਖਬਰ ਇਹ ਆ ਕਿ ਅਗਲੇ ਸਾਲ ਯਾਨੀ ਵੀਹ ਸੌ ਛੱਬੀ ਦੇ ਅਖੀਰ ਤੱਕ ਅਲਬਰਟਾ ਦੇ ਵਿੱਚ ਜਿਹੜਾ ਡਰਾਈਵਰ ਲਾਇਸੈਂਸ ਹੋਵੇਗਾ ਤੁਹਾਡੇ ਕੋਲ, ਉਹਦੇ ਉੱਤੇ ਤੁਹਾਡੇ ਸਿਟੀਜ਼ਨਸ਼ਿਪ ਦੇ ਮਾਰਕਰ ਹੋਣਗੇ ਔਰ ਨਾਲ ਦੀ ਨਾਲ ਹੈਲਥ ਕੇਅਰ ਕਾਰਡ ਦਾ ਨੰਬਰ ਵੀ ਉਹਦੇ ਤੇ ਹੋਵੇਗਾ। ਜੀ ਹਾਂ, ਤੁਸੀਂ ਠੀਕ ਸੁਣਿਆ, ਵੀਹ ਸੌ ਛੱਬੀ ਦੇ ਅਖੀਰ ਵਿੱਚ ਤੁਹਾਡੇ ਡਰਾਈਵਰ ਲਾਇਸੈਂਸ ਦੇ ਉੱਤੇ ਕੈਨੇਡੀਅਨ ਸਿਟੀਜ਼ਨਸ਼ਿਪ ਦੇ ਮਾਰਕਰ ਹੋਣਗੇ ਔਰ ਨਾਲ ਦੀ ਨਾਲ ਅਲਬਰਟਾ ਹੈਲਥ ਕੇਅਰ ਦਾ ਨੰਬਰ ਵੀ ਹੋਵੇਗਾ। ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੇ ਦੱਸਿਆ ਕਿ ਅਸੀਂ ਜਿਹੜਾ ਇਹ ਐਫੀਸ਼ੀਐਂਸੀ ਲਈ ਕਰ ਰਹੇ ਹਾਂ ਔਰ ਬਿਹਤਰੀ ਲਈ ਕਰ ਰਹੇ ਹਾਂ। ਉਹ ਕਹਿੰਦੇ ਵੀ ਇਹਦੇ ਨਾਲ ਕੀ ਹੋਏਗਾ ਕਿ ਜਿਹੜੇ ਨਾ ਤੁਹਾਨੂੰ ਬਾਹਲੇ ਸਾਰੇ ਕਾਰਡ ਜਿਹੜੇ ਆਪਣੇ ਨਾਲ ਨਹੀਂ ਲੈ ਕੇ ਤੁਰਨਾ ਪਏਗਾ, ਔਰ ਖਾਸ ਕਰਕੇ ਜਿਹੜਾ ਇਸ਼ਾਰਾ ਹੋ ਰਿਹਾ ਉਹ ਹੈ ਵੀ ਬੰਦੇ ਨੂੰ ਜਦੋਂ ਪ੍ਰੂਵ ਕਰਨਾ ਹੁੰਦਾ ਵੀ ਮੈਂ ਕੈਨੇਡੀਅਨ ਸਿਟੀਜ਼ਨ ਆ, ਤੇ ਉਹ ਅੱਗੇ ਹੱਥ ਚੱਕ ਕੇ ਦੱਸ ਦਿੰਦਾ ਸੀ ਵੀ ਮੈਂ ਕੈਨੇਡੀਅਨ ਸਿਟੀਜ਼ਨ ਆ, ਤੇ ਦੂਸਰੇ ਬੰਦਾ ਯਕੀਨ ਕਰਦਾ ਸੀ। ਪਰ ਹੁਣ ਉਹ ਕਹਿੰਦੇ ਵੀ ਜਿਹੜੇ ਕੋਲ ਸਿਟੀਜ਼ਨਸ਼ਿਪ ਹੋਵੇਗੀ, ਉਹ ਜਦੋਂ ਉਹਦਾ ਡਰਾਈਵਰ ਲਾਇਸੈਂਸ ਲੈਣ ਜਾਂਦਾ, ਉੱਥੇ ਉਹਦੇ ਉਹ ਮਾਰਕਰ ਲਾਤਾ ਜਾਏਗਾ, ਨਾ ਕਿ ਉਹਦਾ ਨੰਬਰ ਨਹੀਂ ਲਿਖਣਾ, ਸਿਰਫ ਮਾਰਕਰ ਹੋਣਗੇ ਜਿਹਦੇ ਤੋਂ ਪਤਾ ਲੱਗ ਜਾਏਗਾ ਕੋਡ ਤੋਂ ਕਿ ਇਹ ਬੰਦਾ ਕੈਨੇਡੀਅਨ ਸਿਟੀਜ਼ਨ ਆ। ਐਨਡੀਪੀ ਪਾਰਟੀ ਦੀ ਜਿਹੜੀ ਹੈ ਜੀ ਲਿਜ਼ੈਤ ਤਾਸਦਾ ਹੁਰੀ, ਸ਼ੈਡੋ ਮਿਨਿਸਟਰ ਨੇ ਇਮੀਗ੍ਰੇਸ਼ਨ ਦੇ ਔਰ ਮਲਟੀਕਲਚਰਲਿਜ਼ਮ ਦੇ, ਉਹ ਕਹਿੰਦੇ ਵੀ ਇਹ ਇੱਕ ਕਿਸਮ ਦਾ ਨਵੀਂ ਬਿਊਰੋਕ੍ਰੇਸੀ ਕ੍ਰੀਏਟ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ। ਉਹ ਕਹਿੰਦੇ ਵੀ ਜਦੋਂ ਹੁਣ ਹਰੇਕ ਬੰਦਾ ਆਪਣਾ ਡਰਾਈਵਰ ਲਾਇਸੈਂਸ ਰੀਨਿਊ ਕਰਾਉਣ ਜਾਏਗਾ ਤੇ ਉਹਨੂੰ ਜਾਂ ਤਾਂ ਪੁਰਾਣਾ ਆਪਣਾ ਬਰਥ ਸਰਟੀਫਿਕੇਟ ਲੱਭਣਾ ਪਊਗਾ ਜਾਂ ਸਿਟੀਜ਼ਨਸ਼ਿਪ ਵਾਲਾ ਜਿਹੜਾ ਕਾਰਡ ਆ ਉਹ ਲੱਭਣਾ ਪਏਗਾ। ਉਹ ਕਹਿੰਦੇ ਐਵੇਂ ਖਾਮਖਾ ਜਿਹੜੀ ਆ ਬਿਊਰੋਕ੍ਰੇਸੀ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਵੀ ਇਹਦਾ ਕੋਈ ਫਾਇਦਾ ਨਹੀਂ ਹੋਣਾ। ਜਦੋਂ ਕਿ ਅਲਬਰਟਾ ਸਰਕਾਰ ਕਹਿ ਰਹੀ ਵੀ ਅਸੀਂ ਆਟਵਾ ਦੇ ਨਾਲ ਵੀ ਕੰਸਲਟ ਇਸ ਗੱਲ ਦੇ ਕੀਤਾ ਸੀ। ਜਦੋਂ ਅਸੀਂ ਆਟਵਾ ਨੂੰ ਇਹ ਗੱਲ ਪੁੱਛੀ ਕਿ ਭਾਈ ਇਸ ਤਰ੍ਹਾਂ ਅਸੀਂ ਕਰਨਾ ਚਾਹੁੰਦੇ ਆ ਵੀ ਇੱਕੋ ਹੀ ਕਾਰਡ ਦੇ ਉੱਤੇ ਸਾਰੀ ਜਿਹੜੀ ਇਨਫੋਰਮੇਸ਼ਨ ਹੋਵੇ ਵਿਅਕਤੀ ਦੀ, ਤਾਂ ਉਹ ਕਹਿੰਦੇ ਵੀ ਉਹਨਾਂ ਕੋਲ ਹੋਰ ਕੋਈ ਐਗਜ਼ਾਮਪਲ ਨਹੀਂ ਸੀ ਹੈ ਤੇ ਸਾਨੂੰ ਇਹ ਫੇਰ ਕਰਨਾ ਪਿਆ ਵੀ ਅਸੀਂ ਕਿਹਾ ਵੀ ਇਹ ਜ਼ਰੂਰ ਕੀਤਾ ਜਾਏਗਾ ਔਰ ਇਹ ਆਉਂਦੇ ਸਮੇਂ 'ਚ ਕੀਤਾ ਜਾਏਗਾ। ਇੱਕ ਇਹਦਾ ਫਾਇਦਾ ਉਹ ਹੋਰ ਦੱਸ ਰਿਹਾ ਜੀ ਵੀ ਜਦੋਂ ਵੀ ਕੋਈ ਅਲਬਰਟਾ ਨੇ ਕਿਸੇ ਬੈਨੀਫਿਟ ਵਗੈਰਾ ਲਈ ਉਹ ਕਹਿੰਦੇ ਅਪਲਾਈ ਕਰਨਾ ਹੋਏਗਾ ਤੇ ਉਹਨੂੰ ਇਹ ਕਾਰਡ ਦਿਖਾਲ ਕੇ ਹੀ ਕੰਮ ਚੱਲ ਜਾਏਗਾ। ਪਰ ਐਨ ਡੀ ਪੀ ਵਾਲੇ ਕਹਿੰਦੇ ਜੀ ਵੀ ਸਿਟੀਜ਼ਨਸ਼ਿਪ ਨੂੰ ਸਿਰਫ ਇੱਕ VOTING ਵੇਲੇ ਹੀ ਵੱਧ ਅਧਿਕਾਰ ਆ, ਬਾਕੀ ਬੈਨੀਫਿਟ ਤਾਂ ਸਾਰਿਆਂ ਨੂੰ ਸੇਮ ਹੀ ਨੇ। ਸੋ ਉਹ ਆਪਣਾ ਪੱਖ ਦੱਸ ਰਹੇ ਨੇ, ਪਰ ਅਲਬਰਟਾ ਸਰਕਾਰ ਕਹਿੰਦੀ ਵੀ ਅਗਲੇ ਸਾਲ ਤੋਂ ਜਿਹੜਾ ਜੀ ਟੁਵਰਡਸ the and ਵੀਹ ਸੌ ਛੱਬੀ ਦੇ ਤੁਹਾਨੂੰ ਇਹ ਨਵਾਂ ਜਿਹੜਾ ਡਰਾਈਵਰ ਲਾਇਸੈਂਸ ਆ ਉਹ ਮਿਲੇਗਾ, ਜਿਹਦੇ ਉੱਤੇ ਤੁਹਾਡੇ ਅਲਬਰਟਾ ਹੈਲਥ ਕਾਰਡ ਦੀ ਇਨਫੋਰਮੇਸ਼ਨ ਹੋਏਗੀ ਔਰ ਨਾਲ ਦੀ ਨਾਲ ਜਿਹੜੀ ਦੂਸਰੀ ਇਨਫੋਰਮੇਸ਼ਨ ਸਿਟੀਜ਼ਨਸ਼ਿਪ ਦੀ ਹੋਏਗੀ। ਔਰ ਇੱਥੋਂ ਤੱਕ ਉਹ ਕਹਿੰਦੇ ਵੀ ਅਲਬਰਟਾ ਦੇ ਵਿੱਚ ਪਹਿਲਾਂ ਹੀ ਨਾ ਪੰਜ ਲੱਖ ਤੀਹ ਹਜ਼ਾਰ ਕਾਰਡ ਜਿਹੜੇ ਆ ਉਹ ਜਿੰਨੇ ਇੱਥੇ ਬੰਦੇ ਰਹਿੰਦੇ ਉਹਨਾਂ ਨੰਬਰਾਂ ਨਾਲੋਂ ਪੰਜ ਲੱਖ ਤੀਹ ਹਜ਼ਾਰ ਜ਼ਿਆਦਾ ਆ। ਸੋ ਪ੍ਰੀਮੀਅਰ ਕਹਿੰਦੀ ਵੀ ਇਹ ਇੱਦਾਂ ਲੱਗਦਾ ਵੀ ਜਿਵੇਂ ਹਾਫ ਮਿਲੀਅਨ ਲੋਕ ਜਿਹੜੇ ਆ ਉਹ ਕਾਰਡ ਉੱਦਾਂ ਹੀ ਤੁਰੇ ਫਿਰਦੇ ਆ, ਹੋ ਸਕਦਾ ਵੀ ਉਹਨਾਂ ਦਾ ਮਿਸਯੂਜ਼ ਕੀਤਾ ਜਾ ਰਿਹਾ ਹੋਵੇ ਵੀ ਉਹ ਵੀ ਇਹਦੇ ਨਾਲ ਬੰਦ ਹੋ ਜਾਏਗਾ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।